ਹਾਂਜੀ, ਅੱਜ ਆਪਾਂ ਦੁੱਧ ਵਾਲੀਆਂ ਸੇਵੀਆਂ ਬਣਾ ਕੇ ਤਿਆਰ ਕਰਾਂਗੇ। ਡੇਢ ਕਿਲੋ ਆਪਾਂ ਦੁੱਧ ਲਿਆ ਸੀ, ਦੁੱਧ ਨੂੰ ਆਪਾਂ ਗੈਸ ਦੇ ਉੱਪਰ ਰੱਖਤਾ। ਇਸ ਤਰੀਕੇ ਦੇ ਨਾਲ ਬਣਾਈਆਂ ਸੇਵੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ। ਇੱਕ ਚਮਚਾ ਲਿਆ ਆਪਾਂ ਕਾਸਟਰਡ ਦਾ। ਕਾਸਟਰਡ ਨੂੰ ਆਪਾਂ ਕੱਚਾ ਦੁੱਧ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਾਂਗੇ। ਇਹਦੇ ਵਿੱਚ ਜਿਹੜੀ ਕੋਈ ਵੀ ਗੰਢ ਨਹੀਂ ਹੋਣੀ ਚਾਹੀਦੀ। ਹਾਂਜੀ, ਆਪਣੇ ਦੁੱਧ ਨੂੰ ਉਬਾਲਾ ਜਿਹੜਾ ਆ ਗਿਆ ਤੇ ਹੁਣ ਆਪਾਂ ਜਿਹੜਾ ਕਾਸਟਰਡ ਘੋਲਿਆ ਸੀ ਉਸ ਨੂੰ ਦੁੱਧ ਦੇ ਵਿੱਚ ਪਾ ਦਿਆਂਗੇ ਤੇ ਚੰਗੀ ਤਰ੍ਹਾਂ ਹਿਲਾ ਦਿਆਂਗੇ। ਗੈਸ ਨੂੰ ਆਪਾਂ ਘੱਟ ਕਰ ਦਿਆਂਗੇ ਤੇ ਤਿੰਨ ਚਾਰ ਮਿੰਟ ਦੁੱਧ ਦੇ ਨਾਲ ਕਾਸਟਰਡ ਨੂੰ ਆਪਾਂ ਰਿੰਨਾਂਗੇ। ਆਪਣੇ ਕਾਸਟਰਡ ਪੱਕਦੇ ਨੂੰ ਤਿੰਨ ਚਾਰ ਮਿੰਟ ਹੋ ਗਏ ਤੇ ਹੁਣ ਆਪਾਂ ਜਿਹੜੀਆਂ ਸੇਵੀਆਂ ਸੀਗੀਆਂ ਉਹਨਾਂ ਨੂੰ ਦੁੱਧ ਦੇ ਵਿੱਚ ਪਾ ਦਿਆਂਗੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਮਿਕਸ ਕਰ ਦਿਆਂਗੇ ਦੁੱਧ ਦੇ ਵਿੱਚ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ, ਜਿਹੜਾ ਆਪਣਾ ਗੈਸ ਹੈ ਉਹਨੂੰ ਬਿਲਕੁਲ ਘੱਟ ਰੱਖਣਾ ਤੇ ਸੇਵੀਆਂ ਨੂੰ ਆਪਾਂ ਉੱਪਰੋਂ ਨੰਗਾ ਪਕਾਉਣਾ, ਇਹਨੂੰ ਢੱਕਣਾ ਨਹੀਂ। ਜੇਕਰ ਆਪਾਂ ਉੱਪਰ ਢੱਕਣ ਦੇਤਾ ਤਾਂ ਜਿਹੜਾ ਆਪਣਾ ਦੁੱਧ ਆ ਉਹ ਨਿਕਲ ਕੇ ਬਾਹਰ ਆ ਜਾਵੇਗਾ। ਸੇਵੀਆਂ ਪਾਉਣ ਤੋਂ ਬਾਅਦ ਆਪਣੇ ਦੁੱਧ ਨੂੰ ਜਿਹੜਾ ਉਬਾਲਾ ਆ ਗਿਆ। ਹੁਣ ਆਪਾਂ ਸੇਵੀਆਂ ਦੇ ਵਿੱਚ ਖੰਡ ਪਾਵਾਂਗੇ। ਖੰਡ ਆ ਜਿਹੜੀ ਤੁਸੀਂ ਆਪਣੇ ਟੇਸਟ ਮੁਤਾਬਕ ਪਾ ਸਕਦੇ ਆ। ਖੰਡ ਪਾਉਣ ਤੋਂ ਬਾਅਦ ਆਪਾਂ ਸੇਵੀਆਂ ਨੂੰ ਦੋ ਤਿੰਨ ਮਿੰਟ ਹੋਰ ਰਿੰਨਾਂਗੇ। ਸੇਵੀਆਂ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀਆਂ, ਇਹਨਾਂ ਨੂੰ ਬਣਾਉਣ ਵਾਸਤੇ ਬਹੁਤਾ ਟਾਈਮ ਨਹੀਂ ਲੱਗਦਾ। ਹਾਂਜੀ, ਤੁਸੀਂ ਦੇਖ ਸਕਦੇ ਆ ਜਿਹੜੀਆਂ ਆਪਣੀਆਂ ਸੇਵੀਆਂ ਇਹ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਗੈਸ ਨੂੰ ਕਰ ਦਿਆਂਗੇ ਬੰਦ ਤੇ ਇਹਨਾਂ ਨੂੰ ਉੱਪਰੋਂ ਆਪਾਂ ਢੱਕ ਦਿਆਂਗੇ ਤੇ ਢੱਕ ਕੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਅੱਧਾ ਘੰਟਾ ਛੱਡ ਦਿਆਂਗੇ। ਹਾਂਜੀ, ਸੇਵੀਆਂ ਨੂੰ ਅੱਧਾ ਘੰਟਾ ਹੋ ਗਿਆ, ਤੁਸੀਂ ਦੇਖ ਸਕਦੇ ਆ। ਹੁਣ ਆਪਾਂ ਇਹਨਾਂ ਨੂੰ ਕਿਸੇ ਬਰਤਨ ਦੇ ਵਿੱਚ ਕੱਢ ਕੇ ਤੇ ਆਪਾਂ ਫਰਿੱਜ ਦੇ ਵਿੱਚ ਠੰਡੀਆਂ ਹੋਣ ਵਾਸਤੇ ਰੱਖ ਦਿਆਂਗੇ। ਜਦੋਂ ਸੇਵੀਆਂ ਠੰਡੀਆਂ ਹੋ ਜਾਂਦੀਆਂ, ਇਹਨਾਂ ਦਾ ਸਵਾਦ ਆ ਜਿਹੜਾ ਦੋ ਗੁਣਾ ਵੱਧ ਜਾਂਦਾ। ਤੁਸੀਂ ਵੀ ਸੇਵੀਆਂ ਨੂੰ ਇੱਕ ਵਾਰ ਇਸ ਤਰੀਕੇ ਦੇ ਨਾਲ ਬਣਾਇਓ ਤੇ ਬਣਾ ਕੇ ਖਾਇਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਨਾਲ ਹੀ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।